ਸ਼ੂਗਰ ਵੀ ਕਿਸੇ ਨੂੰ ਹੋ ਜਾਏ ਤੇ ਡਾਕਟਰ ਕਹਿੰਦਾ ਤੂੰ ਮਿੱਠਾ ਨਹੀਂ ਖਾਣਾ, ਤੂੰ ਪਕੌੜੇ ਨਹੀਂ ਖਾਣੇ, ਤੂੰ ਆਹ ਨਹੀਂ ਖਾਣਾ। ਇਹ ਮਨ ਦਾ ਇਹ ਹਾਲ ਹੈ, ਜਿੱਥੋਂ ਡਾਕਟਰ ਨੇ ਰੋਕਿਆ ਉੱਥੇ ਨੂੰ ਭੱਜੂ। ਦੇਖ ਲਓ, ਮੈਨੂੰ ਤਾਂ ਬਹੁਤ ਮਰੀਜ਼ ਮਿਲੇ, ਬਹੁਤ ਮਰੀਜ਼ ਮਿਲੇ, ਭਾਈ ਸ਼ੂਗਰ ਨਾਲ ਕੰਮ ਜ਼ਿਆਦਾ ਖਰਾਬ ਹੋ ਗਿਆ। ਮੈਂ ਕਿਹਾ ਗੱਲ ਕੀ ਬਣੀ, ਕਿਉਂ ਹੋ ਗਿਆ? ਆ ਮਹਾਰਾਜ ਦੀ ਹਜ਼ੂਰੀ 'ਚ ਬੈਠਾ, 10 ਦਿਨ ਪਹਿਲਾਂ ਵੀ ਕੋਈ ਮਿਲਿਆ ਮੈਨੂੰ। ਕਿਉਂ? ਕਹਿੰਦੇ ਜੀ ਇਹਨੇ ਛੱਡਿਆ ਨਹੀਂ ਖਾਣਾ ਪੀਣਾ। ਇਹ ਹਾਲ ਮਨ ਦਾ। ਡਾਕਟਰ ਕਹਿੰਦਾ ਨਹੀਂ ਖਾਣਾ, ਮਨ ਕਹਿੰਦਾ ਵੀ ਖਾਣਾ ਹੀ ਖਾਣਾ। ਡਾਕਟਰ ਕਹਿੰਦਾ ਚਾਹ ਮਿੱਠੀ ਨਹੀਂ ਪੀਣੀ, ਅਸੀਂ ਮਨ ਮੇਰਾ ਕਹਿੰਦਾ ਪੀਣੀ ਪੀਣੀ। ਉਹ ਜਿਹੜਾ ਮਨ ਇੰਨੀ ਕੁ ਗੱਲ ਤੋਂ ਵੀ ਸਾਡੇ ਕਾਬੂ, ਹੱਦ ਹੋ ਗਈ, ਉਹ ਵੱਡੇ ਵੱਡੇ ਵਿਸ਼ੇ ਵਿਕਾਰਾਂ ਤੋਂ ਕਾਬੂ ਕਿੱਦਾਂ ਹੋਏਗਾ? ਅਜੇ ਇੰਨਾ ਕੁ ਵੀ ਕੰਟਰੋਲ ਨਹੀਂ ਸਾਡੀ ਰਸਨਾ ਤੇ। ਇਹ ਤੋਤੋ ਸਾਡੀ ਕਹਿੰਦੀ ਲਿਆਓ ਮਿੱਠਾ, ਕਿਹੜੀ ਗੱਲ, ਇੱਕ ਜਲੇਬੀ ਖਾ ਲੈਣੇ, ਕੀ ਹੋ ਚੱਲਿਆ। ਆ ਬਾਬਾ ਸੇਵਾ ਸਿੰਘ ਜੀ ਬੈਠੇ ਨੇ ਵਿਚਾਰੇ ਸ਼ੂਗਰ ਦੇ ਮਾਰੇ, ਮੈਂ ਵੀ ਸ਼ੂਗਰ ਦਾ ਮਰੀਜ਼। ਪਰ ਕੰਟਰੋਲ, ਅੱਖਾਂ ਖਾ ਜਾਂਦੀ ਸ਼ੂਗਰ, ਕਿਡਨੀਆਂ ਖਾ ਜਾਂਦੀ ਸ਼ੂਗਰ, ਬਹੁਤ ਵੱਡਾ ਨੁਕਸਾਨ ਹੈ। ਸ਼ੁਰੂ ਤੋਂ ਹੀ ਨਾ ਵੀ ਤੁਹਾਨੂੰ ਕਿਸੇ ਨੂੰ ਰੱਬ ਮਿਹਰ ਕਰੇ ਸ਼ੂਗਰ ਹੋਵੇ ਨਾ ਵੀ ਹੋਵੇ ਨਾ, ਇਹ ਦੋ ਚੀਜ਼ਾਂ ਘੱਟ ਕਰ ਦਿਓ, ਨਾ ਖਾਓ, ਲੂਣ ਜ਼ਿਆਦਾ ਨਾ ਖਾਓ, ਇਹਦੇ ਨਾਲ ਬੀਪੀ ਬਣ ਜਾਣਾ 40 ਸਾਲ ਦੀ ਉਮਰ 'ਚ, ਤੇ ਮਿੱਠਾ ਜ਼ਿਆਦੇ, ਇਹਨੇ 40 ਸਾਲ ਬਾਅਦ ਪ੍ਰਗਟ ਹੋਣਾ ਜਾ ਕੇ ਫਿਰ ਸ਼ੂਗਰ ਦੇ ਰੂਪ 'ਚ। ਤੋ ਸਾਧ ਸੰਗਤ ਜੀ, ਅੱਜ ਹਰ ਚੌਥੇ ਬੰਦੇ ਤੇ ਆਈ ਪਈ ਹੈ। ਮਨ ਇੰਨੀ ਕੁ ਗੱਲ ਤੋਂ ਪਿੱਛੇ ਮੋੜਨਾ ਸਾਨੂੰ ਬੜਾ ਔਖਾ ਹੋ ਗਿਆ। ਜੀਭ ਦੇ ਸਵਾਦ ਤੋਂ ਨਹੀਂ ਪਿੱਛੇ ਹਟਿਆ ਜਾਂਦਾ। ਲਓ, ਬੰਦੇ ਦੀ ਰਾਖੀ ਵੀ ਟੱਬਰ ਕਰੂਗਾ ਭਈ ਆਹ ਨਹੀਂ ਦੇਣਾ ਇਹਨੂੰ, ਆਹ ਜੇ ਚੀਜ਼ ਰਸੋਈ 'ਚ ਬਣੀ ਪਰੇ ਰੱਖ ਦਿਓ, ਉਹਨੇ ਲੱਭ ਲੁੱਭ ਕੇ ਫਿਰ ਵੀ ਖਾ ਹੀ ਜਾਣੀ। ਕਰ ਲਓ ਕੀ ਕਰਨਾ। ਐਵੇਂ ਨਹੀਂ ਕਿਹਾ ਮਨ ਜੀਤੇ। ਹਾਲੇ ਤਾਂ ਛੋਟੀ ਜਿਹੀ ਗੱਲ ਹੈ, ਇਹ ਬਹੁਤ ਛੋਟੀ ਗੱਲ ਹੈ। ਵੱਡੀ ਗੱਲ ਹੈ ਕਾਮ ਤੇ ਕੰਟਰੋਲ, ਕ੍ਰੋਧ ਤੇ ਕੰਟਰੋਲ। ਇਹ ਵੱਡੇ ਵੱਡੇ ਮੋਰਚੇ ਆ, ਇਹ ਵੱਡੇ ਵੱਡੇ ਦੁਸ਼ਮਣ ਆ। ਲੋਭ ਤੇ ਮੋਹ ਤੇ ਹੰਕਾਰ ਤੇ ਕੰਟਰੋਲ।